ਅੱਖਾਂ ਦਾ ਡਿਪਾਰਟਮੈਂਟ ਜਿਹੜਾ ਹੈਗਾ ਸਾਡਾ, ਅਸੀਂ ਅੱਖਾਂ ਦੇ ਦਾਨ ਦਾ ਇੱਕ ਪੰਦਰਵਾੜਾ ਜਿਹੜਾ ਹੁੰਦਾ ਹੈ, ਉਹ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਜਾਗਰੂਕਤਾ ਫੈਲਾਣੀ ਹੈ ਕਿ ਅੱਖਾਂ ਦਾਨ ਦਾ ਕੀ ਮਹੱਤਤਾ ਹੈ ਤੇ ਕੌਣ-ਕੌਣ ਅੱਖਾਂ ਦਾਨ ਕਰ ਸਕਦਾ ਹੈ ਤੇ ਕਿਹਨੂੰ ਉਹਦਾ ਫਾਇਦਾ ਲੈ ਸਕਦਾ ਹੈ ਕੋਈ। ਸਭ ਤੋਂ ਪਹਿਲਾਂ ਤਾਂ ਆਪਣੇ ਮਨ 'ਚ ਇਹ ਖਿਆਲ ਆਉਂਦਾ ਹੈ ਕਿ ਅੱਖਾਂ ਦਾਨ ਕੌਣ ਕਰ ਸਕਦਾ ਹੈ। ਕੋਈ ਵੀ ਆਦਮੀ ਜਿਹਦਾ ਦੇਹ ਦੇਹਾਂਤ ਕਰ ਸਕਦਾ ਹੈ, ਜਿਹੜਾ ਮਰ ਚੁੱਕਿਆ ਹੁੰਦਾ ਹੈ, ਉਹ ਹੀ ਅੱਖਾਂ ਦਾਨ ਕਰ ਸਕਦਾ ਹੈ। ਜਿੰਦਾ ਵਿਅਕਤੀ ਕਦੇ ਵੀ ਅੱਖਾਂ ਦਾਨ ਨਹੀਂ ਕਰ ਸਕਦਾ। ਜਾਂ ਅਗਰ ਕੋਈ ਬੰਦਾ ਸੋਚਦਾ ਹੈ ਕਿ ਉਹਦੇ ਐਨਕ ਲੱਗੀ ਹੋਈ ਹੈ ਜਾਂ ਉਹਦੇ ਮੋਤੀਆਬਿੰਦ ਹੈਗਾ ਹੋਇਆ ਹੈ, ਸ਼ੂਗਰ, ਉਹ ਅੱਖਾਂ ਦਾਨ ਨਹੀਂ ਕਰ ਸਕਦੇ, ਇਹ ਗੱਲ ਬਿਲਕੁਲ ਗਲਤ ਹੈ। ਕੋਈ ਵੀ ਮਰੀਜ਼ ਦਾਨ ਕਰ ਸਕਦਾ ਹੈ। ਬਸ ਇੱਕ ਚੀਜ਼ ਹੋਣੀ ਚਾਹੀਦੀ ਹੈ ਕਿ ਉਹਨੂੰ ਕੋਈ ਸਰੀਰ ਦੀ ਇਨਫੈਕਸ਼ਨ ਨਹੀਂ ਹੋਣੀ ਚਾਹੀਦੀ ਜਾਂ ਕੁਝ ਐਸੇ ਕੀਟਾਣੂ ਹੁੰਦੇ ਆ ਆਪਣੇ ਸਰੀਰ 'ਚ ਜਿਹੜੇ ਇੱਕ ਆਦਮੀ ਤੋਂ ਦੂਜੇ ਆਦਮੀ ਫੈਲ ਸਕਦੇ ਆ। ਬਸ ਉਹੀ ਮਰੀਜ਼, ਉਹੀ ਬੰਦੇ ਹੁੰਦੇ ਆ ਜਿਨ੍ਹਾਂ 'ਚ ਅੱਖਾਂ ਦਾਨ ਨਹੀਂ ਕੀਤੀ ਜਾ ਸਕਦੀ। ਤੇ ਤੁਸੀਂ ਕਹੋਗੇ ਅੱਖਾਂ ਦਾਨ ਕਿਉਂ ਕਰਨੀ ਹੈ? ਬਹੁਤ ਸਾਰੇ ਮਰੀਜ਼ ਐਸੇ ਆਉਂਦੇ ਆ, ਈਵਨ ਬੱਚੇ ਵੀ ਆਉਂਦੇ ਆ ਸਾਡੇ ਕੋਲ, ਜਿਨ੍ਹਾਂ ਦੀ ਅੱਖ ਦੀ ਪੁਤਲੀ ਜਿਹੜੀ, ਜਿਹਨੂੰ ਆਪਾਂ ਕਾਂਚ ਬਿੰਦੂ ਕਹਿੰਦੇ ਆ, ਕੋਰਨੀਆ ਕਹਿੰਦੇ ਆ ਉਹਨੂੰ ਅੰਗਰੇਜ਼ੀ 'ਚ, ਉਹਦੀ ਖਰਾਬੀ ਹੋ ਜਾਂਦੀ ਹੈ, ਉਹ 'ਚ ਸਫੇਦੀ ਆ ਜਾਂਦੀ ਹੈ। ਤਾਂ ਜਦੋਂ ਸਫੇਦੀ ਆਉਣ ਤੋਂ ਬਾਅਦ ਉਹਨਾਂ ਦੀ ਨਿਗਾਹ ਨਹੀਂ ਬਣ ਪਾਉਂਦੀ। ਉਹਨਾਂ ਮਰੀਜ਼ਾਂ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਹੁੰਦਾ ਹੈ। ਤਿੰਨ ਚੀਜ਼ਾਂ ਹੁੰਦੀਆਂ ਜਿਸ ਕਰਕੇ ਨਿਗਾਹ ਬਣਦੀ ਹੈ ਇੱਕ ਆਦਮੀ ਦੀ: ਕਾਂਚ ਪੁਤਲੀ, ਜਿਹਨੂੰ ਆਪਾਂ ਕੋਰਨੀਆ ਕਹਿੰਦੇ ਆ, ਲੈਂਸ ਤੇ ਪਰਦਾ। ਜੇ ਇਹ ਤਿੰਨੋਂ ਚੀਜ਼ਾਂ ਠੀਕ ਹੋਣ, ਫੇਰ ਹੀ ਰੋਸ਼ਨੀ ਬਣ ਸਕਦੀ ਹੈ। ਇਹਨਾਂ ਵਿੱਚੋਂ ਜਿਹੜੀ ਚੀਜ਼ ਬਦਲੀ ਜਾ ਸਕਦੀ ਹੈ, ਉਹ ਸਿਰਫ ਹੈ ਪੁਤਲੀ, ਜਿਹਦਾ ਆਪਾਂ ਦਾਨ ਕੀਤਾ ਜਾ ਸਕਦਾ ਹੈ। ਤੇ ਦਾਨ ਵਾਸਤੇ ਦੋ ਤਿੰਨ ਚੀਜ਼ਾਂ ਨੂੰ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਹੈ। ਪਹਿਲਾਂ ਤਾਂ ਜਦੋਂ ਵੀ ਤੁਹਾਡੇ ਆਲੇ ਦੁਆਲੇ ਕਿਸੇ ਦੀ ਦੇਹਾਂਤ ਹੁੰਦਾ ਹੈ ਤੇ ਉਹ ਆਪਣਾ ਦੇਹ ਦਾਨ ਕਰਨਾ ਚਾਹੁੰਦੇ ਹੈ, ਅੱਖਾਂ ਦਾਨ ਕਰਨਾ ਚਾਹੁੰਦੇ ਹੈ, ਤਾਂ ਸਭ ਤੋਂ ਪਹਿਲਾਂ ਨਜ਼ਦੀਕੀ ਜਿਹੜਾ ਆਈ ਬੈਂਕ ਹੈ, ਤੁਸੀਂ ਉਹਨਾਂ ਨੂੰ ਸੰਪਰਕ ਕਰਨਾ ਹੈ ਤੇ ਉਹਨਾਂ ਨੂੰ ਦੱਸਣਾ ਹੈ ਕਿ ਇਹ ਇੱਥੇ ਮ੍ਰਿਤੂ ਹੋਈ ਹੈ ਤੇ ਉੱਥੇ ਆ ਕੇ ਤੁਸੀਂ ਜਿਹੜਾ ਅੱਖਾਂ ਹੈ ਉਹ ਦਾਨ ਕਰਨੀ ਚਾਹੁੰਦੇ ਆ ਤੇ ਉੱਥੇ ਆ ਕੇ ਅਸੀਂ ਖੁਦ ਆਵਾਂਗੇ ਤੇ ਅੱਖਾਂ ਦਾ ਜਿਹੜੀ ਕੋਰਨੀਆ ਹੈ ਉਹ ਆਪਾਂ ਲੈ ਸਕਾਂਗੇ। ਉਹਦਾ ਤੁਹਾਡਾ ਕੀ ਕੰਮ ਰਹੇਗਾ? ਪਹਿਲਾਂ ਤਾਂ ਕੀ ਹੈ, ਜਿਹੜਾ ਦੇਹ ਹੈ, ਜਿਹੜਾ ਸਰੀਰ, ਮ੍ਰਿਤ ਸਰੀਰ ਹੈ, ਉਹਨੂੰ ਇੱਕ ਐਸੇ ਕਮਰੇ 'ਚ ਰੱਖਣਾ ਹੈ ਜਿੱਥੇ ਪੱਖਾ ਨਾ ਚੱਲ ਰਿਹਾ ਹੋਵੇ ਤੇ ਅੱਖਾਂ ਬੰਦ ਕਰਨੀ ਹੈ। ਜੇ ਅੱਖਾਂ ਬੰਦ ਨਹੀਂ ਹੋ ਪਾ ਰਹੀਆਂ ਤਾਂ ਗਿੱਲੀ ਰੂੰ ਰੱਖ ਕੇ ਉਹਦੇ ਉੱਪਰ ਰੱਖਣੀ ਹੈ ਤਾਂ ਕਿ ਸੁੱਕਾਪਨ ਨਾ ਆ ਜਾਏ ਪੁਤਲੀ ਦੇ ਵਿੱਚ। ਠੀਕ ਹੈ ਜੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਦਿਮਾਗ 'ਚ ਘੁੰਮਦੀਆਂ ਸੀ ਕਿ ਅਸੀਂ ਅੱਖਾਂ ਦਾਨ ਕਿਉਂ ਕਰੀਏ, ਕਿਉਂਕਿ 4 ਲੱਖ ਮਰੀਜ਼ ਐਸਾ ਹੈਗਾ ਪੂਰੇ ਭਾਰਤ ਵਰਸ਼ 'ਚ ਜਿਹਨੂੰ ਅੱਖ ਦੇ ਦਾਨ ਦੀ ਲੋੜ ਹੈ, ਪਰ ਸਾਡੇ ਕੋਲ ਜਿਹੜੇ ਅੱਖਾਂ ਦਾਨ ਹੁੰਦੀਆਂ ਉਹ ਸਿਰਫ ਹੈ 17,000। ਤਾਂ ਜਿੰਨਾ ਵੱਡਾ ਗੈਪ ਹੈਗਾ ਉਹ ਆਪਾਂ ਨੂੰ ਪੂਰਾ ਕਰਨਾ ਹੈ। ਉਹ ਤਦ ਹੀ ਹੋਏਗਾ ਜਦ ਆਪਣੇ ਆਮ ਬੰਦਿਆਂ 'ਚ ਜਾਗਰੂਕਤਾ ਫੈਲੇਗੀ। ਉਹ ਤਾਂ ਹੋਏਗੀ ਜੇ ਤੁਸੀਂ ਲੋਕ ਜਾਗਰੂਕ ਹੋਵੋਗੇ, ਤੁਸੀਂ ਅੱਗੇ ਜਾ ਕੇ ਬਾਕੀਆਂ ਨੂੰ ਦੱਸੋਗੇ। ਤੇ ਇਸ 'ਚ ਕੋਈ ਵੀ ਦਿੱਕਤ ਨਹੀਂ ਹੁੰਦੀ। ਆਪਾਂ ਕਹਿੰਦੇ ਹਾਂ ਕਿ ਸ਼ਕਲ ਖਰਾਬ ਹੋ ਜਾਂਦੀ ਹੈ ਮਰਨ ਤੋਂ ਬਾਅਦ ਜਾਂ ਅਗਰ ਆਪਾਂ ਅੱਖਾਂ ਦਾਨ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਅਸੀਂ ਸਿਰਫ ਇੱਕ ਟੁਕੜਾ ਲੈਂਦੇ ਹਾਂ, ਪੁਤਲੀ ਦਾ ਟੁਕੜਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਉਹਦੇ ਉੱਪਰ ਇੱਕ ਕਵਰ ਲਾ ਕੇ ਅੱਖਾਂ ਨੂੰ ਬੰਦ ਕਰ ਦਿੰਦੇ ਹਾਂ।
ਚਲੋ ਇੰਨਾ ਹੀ ਫਰਕ ਪੈਂਦਾ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ ਕਿ ਕਿਸੇ ਦੀ ਪੁਤਲੀ ਨਿਕਾਲੀ ਗਈ ਹੈ, ਕੱਢ ਦਿੱਤੀ ਗਈ ਹੈ। ਠੀਕ ਹੈ ਜੀ। ਤੇ ਜਿਹੜੀ ਪੁਤਲੀ ਦਾਨ ਕਰਨੀ ਹੁੰਦੀ ਹੈ, ਇਹ 6 ਤੋਂ 8 ਘੰਟੇ ਦੇ ਵਿੱਚ ਵਿੱਚ ਹੀ ਦਾਨ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਉਹ ਕਿਸੇ ਕੰਮ ਦੀ ਨਹੀਂ ਰਹਿੰਦੀ। ਠੀਕ ਹੈ ਜੀ।
ਦੇਖੋ, ਐਵੇਂ ਹੈ ਨਾ ਕਿ ਹੁਣ ਸਾਡਾ ਅੱਖਾਂ ਦਾਨ ਕਰਨ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਦਾ ਪੰਦਰਵਾੜਾ ਚੱਲ ਰਿਹਾ ਹੈ, ਜਿਹੜਾ ਕਿ ਹਰ ਸਾਲ 25 ਅਗਸਤ ਤੋਂ 8 ਸਤੰਬਰ ਤੱਕ ਮਨਾਇਆ ਜਾਂਦਾ ਹੈ। ਇਹਦੇ ਵਿੱਚ ਸਾਡਾ ਟੀਚਾ ਇਹ ਹੁੰਦਾ ਕਿ ਅਸੀਂ ਤੁਹਾਨੂੰ ਦੱਸੀਏ ਕਿ ਅੱਖਾਂ ਦਾਨ ਕਰਨ ਦੀ ਲੋੜ ਕਿਉਂ ਹੈ ਤੇ ਕੌਣ-ਕੌਣ ਮਰੀਜ਼ ਨੇ ਜਿਨ੍ਹਾਂ ਨੂੰ ਅੱਖਾਂ ਦਾਨ ਕਰਨ ਨਾਲ ਫਾਇਦਾ ਹੋ ਸਕਦਾ ਹੈ। ਉਹੀ ਡਾਕਟਰ ਸਾਹਿਬ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਸਾਰਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅੱਖਾਂ ਦਾਨ ਕਰਨ ਲਈ ਉਮਰ, ਇਸਤਰੀ ਜਾਂ ਪੁਰਸ਼ ਹੋਵੇ ਜਾਂ ਕੋਈ ਬਿਮਾਰੀ ਹੋਵੇ, ਇਸ ਤਰ੍ਹਾਂ ਦੀ ਕੋਈ ਮਨਾਹੀ ਨਹੀਂ ਹੁੰਦੀ। ਸਿਰਫ ਦੋ ਤਿੰਨ ਖਾਸ ਬਿਮਾਰੀਆਂ ਹੁੰਦੀਆਂ ਨੇ ਜਿਹਦੇ ਵਿੱਚ ਲੋਕ ਅੱਖਾਂ ਦਾਨ ਨਹੀਂ ਕਰ ਸਕਦੇ ਨੇ। ਤੇ ਜਦੋਂ ਅੱਖ ਦਾਨ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਅੱਖ ਦੀ ਪੁਤਲੀ ਹੀ ਹੈ ਜਿਹੜੀ ਅੱਗੇ ਵਰਤੋਂ ਕੀਤੀ ਜਾਏਗੀ ਦੂਸਰਿਆਂ 'ਚ। ਠੀਕ ਹੈ, ਜੇ ਕਈ ਵਾਰੀ ਲੋਕ ਸਾਡੇ ਕੋਲ ਪੁੱਛਣ ਆਉਂਦੇ ਨੇ ਜੀ ਪਿੱਛੋਂ ਪਰਦਾ ਖਰਾਬ ਹੈ, ਜੇ ਅੱਖ ਦਾਨ ਕਰਤੀ ਜਾਵੇ ਨਿਗਾਹ ਬਣੇਗੀ ਕਿ ਨਹੀਂ ਬਣੇਗੀ? ਇਹੋ ਜਿਹੀਆਂ ਅੱਖਾਂ 'ਚ ਨਹੀਂ ਨਿਗਾਹ ਬਣਦੀ। ਆਪਣੇ ਕੋਲ ਕੁਝ ਫੋਟੋਜ਼ ਨੇ, ਅਸੀਂ ਦਿਖਾਣਾ ਚਾਹੁੰਦੇ ਕਿ ਇਹੋ ਜਿਹੀਆਂ ਅੱਖਾਂ 'ਚ ਦਾਨ ਕਰਕੇ ਫਾਇਦਾ ਹੋਏਗਾ। ਜਿਵੇਂ ਤੁਸੀਂ ਦੇਖ ਰਹੇ ਹੋ, ਪੁਤਲੀ, ਅੱਗੇ ਵਾਲੀ ਪੁਤਲੀ ਚਿੱਟੀ ਹੋ ਗਈ ਹੈ। ਜਿਵੇਂ ਆਪਾਂ ਕਹਿੰਦੇ ਹਾਂ ਕਿ ਕਿਸੇ ਦੀ ਅੱਖ 'ਚ ਫੋਲਾ ਬਣ ਗਿਆ, ਕੋਈ ਬੱਚਾ ਸੀਗਾ, ਪੈਨਸਿਲ ਲੱਗ ਗਈ, ਸੱਟ ਲੱਗ ਗਈ, ਸੱਟ ਦੇ ਨਾਲ ਚਿੱਟਾ ਨਿਸ਼ਾਨ ਪੈ ਗਿਆ, ਕਈ ਵਾਰੀ ਮੋਤੀਏ ਦਾ ਆਪਰੇਸ਼ਨ ਕਰਾਇਆ, ਉਸ ਤੋਂ ਬਾਅਦ ਪੁਤਲੀ ਦੀ ਕਮਜ਼ੋਰੀ ਸੀਗੀ, ਇਸ ਕਰਕੇ ਨਿਗਾਹ ਨਹੀਂ ਬਣੀ। ਇਸ ਤਰ੍ਹਾਂ ਦੀ ਅੱਖਾਂ ਵਿੱਚ ਜਦੋਂ ਆਪਾਂ ਪੁਤਲੀ ਬਦਲ ਕੇ ਕਿਸੇ ਹੋਰ ਦੀ ਪਾਉਂਦੇ ਹਾਂ ਤਾਂ ਉਹਨਾਂ ਨੂੰ ਨਿਗਾਹ ਦਾ ਫਾਇਦਾ ਹੁੰਦਾ ਹੈ। ਕਿਉਂ ਸਰਕਾਰ ਇੰਨਾ ਜ਼ੋਰ ਪਾ ਰਹੀ ਹੈ ਕਿ ਤੁਸੀਂ ਅੱਖਾਂ ਦਾਨ ਵੱਧ ਤੋਂ ਵੱਧ ਕਰੋ? ਦੇਖੋ, ਜੋ ਆਮ ਤੌਰ ਤੇ ਆ ਮਰੀਜ਼ ਹੁੰਦੇ ਆ ਨਾ, ਜਿਨ੍ਹਾਂ ਦੀ ਪੁਤਲੀ ਖਰਾਬ ਹੁੰਦੀ ਹੈ, ਉਹ ਬਹੁਤ ਉਸ ਏਜ ਵਿੱਚ ਹੁੰਦੇ ਕਿ ਸਾਰਾ ਪਰਿਵਾਰ ਉਹਨਾਂ ਤੇ ਡਿਪੈਂਡੈਂਟ ਹੁੰਦਾ ਹੈ। 40-45 ਸਾਲ ਦੀ ਉਮਰ ਹੈ, ਕੋਈ ਖੇਤਾਂ 'ਚ ਕੰਮ ਕਰ ਰਿਹਾ ਤੇ ਅੱਖਾਂ 'ਚ ਕੁਝ ਪੈ ਗਿਆ, ਫੋਲਾ ਬਣ ਗਿਆ, ਕੋਈ ਜਵਾਨ ਬੰਦਾ ਗੱਡੀ ਚਲਾ ਕੇ ਜਾ ਰਿਹਾ, ਕੋਈ ਐਕਸੀਡੈਂਟ ਹੋ ਗਿਆ ਜਾਂ ਕੁਝ ਅੱਖ 'ਚ ਪੈ ਗਿਆ, ਫੈਕਟਰੀ 'ਚ ਕੰਮ ਕਰ ਰਹੇ ਆ, ਕੈਮੀਕਲ ਪੈ ਗਿਆ ਅੱਖ ਵਿੱਚ, ਉਹਦੇ ਕਰਕੇ, ਕੋਈ ਜਨਮਾਂਦਰੂ ਬਿਮਾਰੀ ਸੀਗੀ ਤੇ 12-13 ਸਾਲ ਦੀ ਉਮਰ ਤੱਕ ਆਉਂਦੇ ਆਉਂਦੇ ਪੁਤਲੀ ਚਿੱਟੀ ਪੈਣੀ ਸ਼ੁਰੂ ਹੋ ਗਈ ਉਸ ਕਰਕੇ। ਤੇ ਆਹ ਦੇਖੋ, ਸਾਰੀ ਜਿਹੜੀ ਉਮਰ ਹੈ ਨਾ, ਜਿਸ ਉਮਰ 'ਚ ਇਹ ਰੋਗ ਲੱਗ ਰਿਹਾ, ਉਹ ਵਾਲੀ ਉਮਰ ਹੈ ਜਦੋਂ ਪੂਰਾ ਪਰਿਵਾਰ ਡਿਪੈਂਡੈਂਟ ਹੈ, ਹੈ ਨਾ? ਉਹਨਾਂ ਨੇ ਆਪਣੇ ਮਾਪਿਆਂ ਦਾ ਵੀ ਖਿਆਲ ਕਰਨਾ, ਆਪਣੇ ਬੱਚਿਆਂ ਦਾ ਵੀ ਕਰਨਾ, ਆਪਣਾ ਪਰਿਵਾਰ ਵੀ ਚਲਾਉਣਾ, ਪੈਸੇ ਵੀ ਕਮਾਣੇ ਹੈ। ਇਸ ਕਰਕੇ ਜਦ ਇਸ ਪੁਤਲੀ ਦੀ ਬਿਮਾਰੀ ਨਾਲ ਕਿਸੇ ਦੀ ਅੱਖ ਦੀ ਰੋਸ਼ਨੀ ਜਾਂਦੀ ਹੈ, ਉਹਦੇ ਪੂਰੇ ਪਰਿਵਾਰ ਤੇ ਅਸਰ ਪੈ ਰਿਹਾ ਹੁੰਦਾ ਹੈ। ਤੇ ਜਦੋਂ ਆਪਾਂ ਦਾਨ ਕਰ ਰਹੇ ਹਾਂ, ਇਹੋ ਜਿਹੇ ਬੰਦੇ ਨੂੰ ਪੁਤਲੀ ਦੇ ਰਹੇ ਹਾਂ, ਉਹਦੀ ਨਿਗਾਹ ਬਣਾ ਰਹੇ ਹਾਂ, ਤੇ ਉਹਦੇ ਪੂਰੇ ਪਰਿਵਾਰ ਦਾ ਹੀ ਆਪਾਂ ਭਲਾ ਕਰ ਰਹੇ ਹਾਂ। ਠੀਕ ਹੈ, ਪਰ ਪ੍ਰੋਬਲਮ ਕੀ ਹੈ? ਪ੍ਰੋਬਲਮ ਹੈ ਭ੍ਰਾਂਤੀਆਂ। ਲੋਕਾਂ ਦੇ ਮਨ 'ਚ ਵਹਿਮ ਬੈਠੇ ਹੋਏ ਆ ਕਿ ਜਦੋਂ ਆਪਾਂ ਅੱਖ ਦਾਨ ਕਰਦੇ ਹਾਂ ਤਾਂ ਜੀ ਉਹ ਤਾਂ ਪੈਸਿਆਂ ਲਈ ਵੇਚ ਦਿੱਤੀ ਜਾਵੇਗੀ। ਪੁਤਲੀ ਦਾਨ ਦੀ ਆਪਰੇਸ਼ਨ ਵਿੱਚ ਕੋਈ ਫੀਸ ਨਹੀਂ ਹੁੰਦੀ। ਜੋ ਵੀ ਆਪਰੇਸ਼ਨ ਦੀ ਦਵਾਈ ਦਾ ਖਰਚਾ ਹੈ, ਬਸ ਉਹੀ ਮਰੀਜ਼ ਨੂੰ ਜਰਨਾ ਪੈਂਦਾ, ਉਹਦੇ ਕੋਈ ਪੈਸੇ ਨਹੀਂ ਹੁੰਦੇ। ਠੀਕ ਹੈ। ਦੂਸਰਾ, ਆਮ ਤੌਰ ਤੇ ਲੋਕ ਕੀ ਕਹਿੰਦੇ ਜੀ, ਸਾਡਾ ਧਰਮ ਨਹੀਂ ਕਹਿੰਦਾ ਕਿ ਜੀ ਬੱਚਾ ਜੋ ਵੀ ਦਾਨ ਕਰ ਰਿਹਾ, ਅਗਲੇ ਜਨਮ 'ਚ ਅੰਨ੍ਹਾ ਪੈਦਾ ਹੋਏਗਾ, ਉਹਨੂੰ ਅੱਖਾਂ ਨਹੀਂ ਜਾਣਗੀਆਂ ਅਗਲੇ ਜਨਮ 'ਚ। ਇਹ ਵੀ ਬਿਲਕੁਲ ਭ੍ਰਾਂਤੀ ਹੈ। ਇੰਨਾ ਪੁੰਨ ਦਾ ਕੰਮ ਕਰਕੇ ਕੋਈ ਜਾਏਗਾ ਤਾਂ ਰੱਬ ਉਹਨੂੰ ਦੋ ਤੋਂ ਜ਼ਿਆਦਾ ਹੀ ਅੱਖਾਂ ਦੇਵੇ ਅਗਲੇ ਜਨਮ ਵਿੱਚ।
ਹੈ ਨਾ? ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਆਪਣੀਆਂ ਅੱਖਾਂ ਦਾਨ ਕਰੋ। ਅੱਖਾਂ ਦਾਨ ਕਰਨ ਦਾ ਪ੍ਰੋਸੈਸ ਕੀ ਹੈ ਕਿ ਆਪਾਂ ਜਿਉਂਦੇ ਜੀ ਦੱਸਣਾ ਆ ਕਿ ਅਸੀਂ ਅੱਖਾਂ ਦਾਨ ਕਰਨਾ ਚਾਹੁੰਦੇ ਹਾਂ। ਆਪਾਂ ਆਪਣੇ ਪਰਿਵਾਰ ਵਾਲਿਆਂ ਨੂੰ ਕਹਿਣਾ ਹੈ ਕਿ ਸਾਡੇ ਜਾਣ ਤੋਂ ਬਾਅਦ ਸਾਡੀਆਂ ਅੱਖਾਂ ਦਾਨ ਕਰਵਾਇਓ, ਕਿਉਂਕਿ ਜਿੰਦੇ ਜੀ ਬੰਦੇ ਦੀ ਅਸੀਂ ਕਦੇ ਵੀ ਅੱਖ ਨਹੀਂ ਲੈ ਸਕਦੇ। ਅੱਖ ਲਈ ਜਾਏਗੀ ਮਰਨ ਤੋਂ ਬਾਅਦ, ਤੇ ਮਰਨ ਤੋਂ ਬਾਅਦ ਤਾਂ ਪਰਿਵਾਰ ਵਾਲਿਆਂ ਨੇ ਹੀ ਬੁਲਾਣਾ ਹੈ। ਇਸ ਕਰਕੇ ਆਪਣੇ ਆਪਣੇ ਘਰਾਂ 'ਚ ਜਾ ਕੇ ਇਸ ਬਾਰੇ ਗੱਲ ਕਰੋ, ਲੋਕਾਂ ਨੂੰ ਜਾਗਰੂਕ ਕਰੋ ਕਿ ਜਦੋਂ ਅਸੀਂ ਜਾਈਏ ਇਸ ਦੁਨੀਆ ਤੋਂ, ਸਾਡੀਆਂ ਅੱਖਾਂ ਦਾਨ ਕੀਤੀਆਂ ਜਾਣ। ਬਾਕੀ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਕਿਵੇਂ ਆਪਾਂ ਨੇ ਅੱਖਾਂ ਦਾਨ ਕਰਨੀਆਂ ਨੇ। ਆਪਾਂ ਆਈ ਬੈਂਕ ਵਿੱਚ ਫੋਨ ਕਰਨਾ। ਸਾਡੇ ਆਈ ਬੈਂਕ ਹੁਣ ਇੱਥੇ ਸ਼ੁਰੂ ਹੋ ਗਿਆ, ਉਹਦੇ ਨੰਬਰ ਹੁਣ ਇੱਥੇ ਡਿਸਪਲੇ ਹੋਣੇ ਸ਼ੁਰੂ ਹੋ ਜਾਣਗੇ। ਉਹ ਨੰਬਰ ਤੁਸੀਂ ਨੋਟ ਕਰਕੇ ਰੱਖ ਸਕਦੇ ਹੋ। ਜਦੋਂ ਵੀ ਅੱਖਾਂ ਦਾਨ ਕਰਵਾਉਣੀਆਂ ਹੋਣਗੀਆਂ, ਤੁਸੀਂ ਉਸ ਨੰਬਰ ਤੇ ਕਾਲ ਕਰੋ। ਸਾਡੇ ਇੱਥੋਂ ਇੱਕ ਟੀਮ ਤੁਹਾਡੇ ਘਰ ਆਏਗੀ ਤੇ ਅੱਖਾਂ ਦਾਨ ਲੈ ਕੇ ਜਾਏਗੀ। ਵਿੱਚ ਅੱਖਾਂ ਵਾਲੇ ਵਿਭਾਗ 'ਚ ਆ ਕੇ ਭਰ ਸਕਦੇ ਹੋ। ਇਹ ਫਾਰਮ ਹਮੇਸ਼ਾ ਆਪਣੇ ਕੋਲ ਰੱਖਣਾ ਹੈ ਤੇ ਤਾਂ ਕਿ ਨਾਲ ਦਿਆਂ ਨੂੰ ਪਤਾ ਲੱਗ ਸਕੇ ਕਿ ਇਸ ਇਨਸਾਨ ਨੇ ਅੱਖਾਂ ਦਾਨ ਕਰਨ ਦਾ ਸੰਕਲਪ ਲਿਆ ਹੋਇਆ ਸੀਗਾ ਤੇ ਇਹਨਾਂ ਦੀ ਆਖਰੀ ਇੱਛਾ ਪੂਰੀ ਕਰਵਾਈ।